ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕ ਹਿੱਤ ਪੰਜਾਬੀ ਚੈਨਲ ਵੇਖ ਰਹਾ ਮੈਂ ਦਰਸ਼ਕਾਂ ਦਾ ਸਵਾਗਤ ਜਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਕੇਮ ਕਰਨ ਦੇ ਵੱਡੇ ਪਿੰਡ ਘਿਹੜਾ ਵਿਖੇ ਰੇਲ ਮੈਕਮੇ ਵੱਲੋਂ ਰੇਲਵੇ ਬ੍ਰਿਜ ਉਸਾਰਨ ਹੁਣ ਲੈ ਕੇ ਜਿੱਥੇ ਤਿਆਰੀਆਂ ਆਰੰਭ ਕੀਤੀਆਂ ਗਈਆਂ ਉੱਥੇ ਰੇਲਵੇ ਲਾਈਨ ਤੇ ਬਣਦੇ ਅੰਡਰ ਬ੍ਰਿਜ ਦਾ ਕੰਮ ਸ਼ੁਰੂ ਹੋਣ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਨੇ ਬੜਾ ਜ਼ਬਰਦਸਤ ਵਿਰੋਧ ਕਰਦੇ ਹਾਂ ਇਸ ਕੰਮ ਨੂੰ ਰੋਕਣ ਦਾ ਯਤਨ ਕੀਤਾ ਕਿਸਾਨ ਜਥੇਬੰਦੀ ਦੇ ਆਗੂ ਨੇ ਕਿਹਾ ਕਿ ਪਹਿਲਾਂ ਵੀ ਬਣੇ ਇੰਟਰਬਰਜ਼ ਕੰਮਜਾਬ ਨਹੀਂ ਹੋਏ ਅਤੇ ਮੀਂਹ ਦਾ ਪਾਣੀ ਉਹਨਾਂ ਨਾਲ ਆਵਾਜਾਈ ਕਈ ਦਿਨ ਬੰਦ ਰਹਿੰਦੀ ਹੈ ਇਸ ਕਰਕੇ ਖਿਹੜਾਲਾ ਵਿਖੇ ਅੰਡਰਬਰਜ਼ ਕਿਸੇ ਵੀ ਕੀਮਤੇ ਨਹੀਂ ਬੰਨ ਦਿੱਤਾ ਜਾਵੇਗਾ ਇਸ ਸੰਬੰਧੀ ਲੋਕ ਇਤ ਪੰਜਾਬੀ ਚੈਨਲ ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ ਸਾਡੇ ਚੈਨਲ YouTube ਤੇ ਸਬਸਕ੍ਰਾਈਬ Facebook Instagram ਤੇ ਫੋਲੋ ਜਰੂਰ ਕਰੋ ਧੰਨਵਾਦ ਜੀ इला जे मुरदा रेलवेशन मुरदा सेंट्र ਮੁਰਦਾਬਾਦ ਮੁਰਦਾਬਾਦ ਅੰਡਰਬ੍ਰਿਜ ਨਹੀਂ ਬਣਨਦਿਆਂਗੇ ਨਹੀਂ ਬਣਨਦਿਆਂਗੇ ਨਹੀਂ ਬਣਨਦਿਆਂਗੇ ਅੰਡਰਬ੍ਰਿਜ ਨਹੀਂ ਬਣਨਦਿਆਂਗੇ ਨਹੀਂ ਬਣਨਦਿਆਂਗੇ ਨਹੀਂ ਬਣਨਦਿਆਂਗੇ ਉਹਦੇ ਸਾਡੇ 50 ਪਿੰਡਾਂ ਨੂੰ ਦਿੱਕਤ ਹੋਊਗੀ ਨਹੀਂ ਬਣਨਦਿਆਂਗੇ ਨਹੀਂ ਬਣਨਦਿਆਂਗੇ ਨਹੀਂ ਬਣਨਦਿਆਂਗੇ ਅੰਡਰਬ੍ਰਿਜ ਨਹੀਂ ਬਣਨਦਿਆਂਗੇ ਨਹੀਂ ਬਣਨਦਿਆਂਗੇ ਨਹੀਂ ਬਣਨਦਿਆਂਗੇ ਮੁਰਦਾਬਾਦ ਮੁਰਦਾਬਾਦ ਪਰੇਸ਼ਾਨ ਕਰਨੀ ਸਰਕਾਰ ਮੁਰਦਾਬਾਦ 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 ਇੱਥੇ ਥੱਲੇ ਦੀ ਪੁਲ ਨਹੀਂ ਬਣਨਦਿਆਂਗੇ ਨਹੀਂ ਬਣਦਿਆਂਗੇ ਨਹੀਂ ਬਣਨਗੇ ਇੱਥੇ ਥੱਲੇ ਦੀ ਪੁਲ ਨਹੀਂ ਬੰਦ ਗੁੰਦਿਆਂਗੇ ਨਹੀਂ ਬਣਨਗੇ ਇੱਥੇ ਓਵਰ ਬ੍ਰਿਜ ਬਣਾਉਣ ਦੀ ਮਨਜ਼ੂਰੀ ਲੈ ਜੂਰੀ ਲੈ ਜੂਰੀ ਥੱਲੇ ਦੀ ਮਨਜ਼ੂਰੀ ਕਦੋਂ ਲੱਕ ਲੋਕਾਂ ਨਾਲ ਗਦਾਰੀ ਕਰਨ ਵਾਲੀ ਸੰਤ ਸੰਸਕਾਰ ਮੁਰਦਾਬਾਦ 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 ਅਮਿਕਰਤ ਕਹਿਦਾ ਨਾ ਨੰਗਣਾ ਖੋਏ ਦੀ ਭਾਈ ਇਹ ਰੇਲਵੇ ਲਾਈਨ ਤੇ ਨਾਰੇਬਾਜ਼ੀ ਕਰ ਰਿਹਾ ਜੀ ਕੀ ਮਾਮਲਾ ਕੀ ਹੈ ਜੀ ਅੱਜ ਅਸੀਂ ਲੱਗ ਲੱਗੇ ਪਿੰਡਾਂ ਤੋਂ ਘਰਿਆਲੇ ਨਗਰ ਦੇ ਜਿੰਨਾ ਵੀ ਇਲਾਕੇ ਦੇ ਪਿੰਡ ਨੇ ਜਿਦਾ ਦੁੱਬਲੀ ਆ ਤਲਵੰਡੀਆਂ ਥਲੇ ਕਾਲੇ ਕੇ ਆ ਇਧਰ ਝੰਡ ਮਾਣੇ ਕੇ ਆ ਜੋ ਵੀ ਪਹਾਉ ਵੱਲ ਤੱਕ ਜਿੰਨੇ ਪਿੰਡ ਆ ਜਿਨ੍ਹਾਂ ਨੂੰ ਘਰਿਆਲਾ ਜਿਹੜਾ ਸ਼ਹਿਰ ਵਰਗਾ ਸਾਡਾ ਮਾਰਕੀਟ ਇੱਥੇ ਦਾਣਾ ਮੰਡੀ ਆ ਇੱਥੇ ਬਿਜਲੀ ਘਰ ਆ ਸਾਨੂੰ ਆਮ ਲੋਕਾਂ ਨੂੰ ਇਥੇ ਆਉਣਾ ਜਾਣਾ ਪਈਦਾ ਘਰਾਲੇਣਾ ਟਾਚੇ ਅੱਜ ਦਾ ਸੁਲਦਾ ਸੈਂਟਰ ਆ ਸੋਸਾਇਟੀ ਆ ਇਸ ਕਾਗੇ ਸਕੂਲ ਆ ਸਾਰੀਆਂ ਚੀਜ਼ਾਂ ਦੀ ਸਾਨੂੰ ਇੱਧਰ ਸੂਰ ਤੇ ਆ ਅਸੀਂ ਲੋਕ ਜਾਦੇ ਪਿੰਡਾਂ ਦੇ ਜਿਹੜੇ ਆ ਇਸ ਸ਼ਹਿਰ ਨਾਲ ਇੱਕ ਰਿਆਲੇ ਨਾਲ ਟਾਚਿਆਂ ਇਥੇ ਸਰਕਾਰ ਜਿਹੜਾ ਅੰਡਰ ਬ੍ਰਿਜ ਬਣਾ ਰਹੀ ਆ ਉਹਦੀ ਸਾਨੂੰ ਮੁਸ਼ਕਲ ਆਊਗੀ ਕਿਉਂਕਿ ਬੜੀਆਂ ਮੁਸ਼ਕਲਾਂ ਹੋਣਗੀਆਂ ਇਹ ਅਸੀਂ ਇਹ ਗੱਲ ਚਾਹੁੰਦੇ ਆ ਕਿ ਓਵਰ ਬ੍ਰਿਜ ਬਣ ਜੇ ਕਿਉਂਕਿ ਓਵਰ ਬ੍ਰਿਜ ਦੇ ਉਤੋਂ ਦੀ ਜਿਹੜੀ ਚੀਜ਼ ਲੰਘਣੀ ਆ ਲੰਗੀ ਜਾਵੇ ਪਰ ਅਸੀਂ ਇਹ ਪਿੰਡਾਂ ਵਾਲੇ ਥੱਲਿਓਂ ਦੀ ਰੇਲਵੇ ਲਾਈਨ ਦੇ ਪੁਲ ਨਹੀਂ ਬੰਦ ਰੰਗ ਬੰਦ ਕਰਕੇ ਰੱਖਾਂਗੇ ਇਹ ਨਹੀਂ ਬੰਦ ਦੇਾਂਗੇ ਕਿਉਂਕਿ ਸਾਨੂੰ ਇਹ ਵੱਡੀਆਂ ਮੁਸ਼ਕਲਾਂ ਆਉਣੀਆਂ ਅਸੀਂ ਉਹਨਾਂ ਮੁਸ਼ਕਲਾਂ ਨੂੰ ਪਹਿਲੇ ਦੇਖਦੇ ਹੋਏ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇੱਥੇ ਓਵਰ ਬ੍ਰਿਜ ਬਣਾਇਆ ਜਾਵੇ ਥੱਲਿਓਂ ਦੀ ਬ੍ਰਿਜ ਨਾ ਬਣੇ ਆਪਦੀ ਮਨਜ਼ੂਰੀ ਜਿਹੜੀ ਆ ਇਹਨੂੰ ਕੈਨਸਲ ਕਰਾ ਕੇ ਓਵਰ ਬ੍ਰਿਜ ਦੀ ਮਨਜ਼ੂਰੀ ਲੈ ਕੇ ਇਹ ਬ੍ਰਿਜ ਬਣਾਇਆ ਜਾਵੇ ਧੰਨਵਾਦ ਤੁਹਾਨੂੰ ਸਰਪਾਰਸ਼ੀ ਘਰੇੜਾ ਕੀ ਮਸਲਾ ਕੀ ਹੈ ਜੀ ਮਸਲਾ ਕੀ ਹੈ ਜੀ ਮਸਲਾ ਹੈ ਇੱਥੇ ਨਾ ਟਰੇਲ ਦਾ ਬਹੁਤ ਵੱਡਾ ਬਣ ਰਿਹਾ ਏ ਪਰ ਜਿੰਨਾ ਨਾ ਢੋਟਾ ਢੋਈ ਦਾ ਸਾਧਨ ਤੇ ਬੈੱਡ ਬਣ ਰਿਹਾ ਉਹਦੇ ਵਿੱਚ ਸਾਡੇ ਜਿਹੜੇ ਦੋ ਪੁੱਲ ਨੇ ਇੱਕ C62 ਔਰ C8 ਇਹ ਸਾਡੇ ਦੋਵੇਂ ਫਾਰਕ ਬੰਦ ਹੋ ਰਹੇ ਆ ਸਾਨੂੰ ਤਾਂ ਇਹ ਰਿਕੁਐਸਟ ਕਰਦੇ ਸਰਕਾਰ ਦੇ ਅੱਗੇ ਜਿਹੜਾ ਸਾਡਾ ਫਾਰਕ C62 ਜਾਂ ਸੀ ਤੇਰੇ ਇਹ ਜਿਉਂਦਾ ਤਿਉਂ ਰਵੇ ਜੇ ਇਹਨਾਂ ਦੇ ਲੇਬਰ ਦਾ ਕੰਮ ਕਰਨਾ ਟਰੱਕਾਂ ਦੀ ਢੋਆ ਢਵਾਈ ਦਾ ਕੰਮ ਕਰਨਾ ਤੇ ਉਹ ਜਿਹੜੇ ਜਿੰਨਾਂ ਵੀ ਕਾਰੋਬਾਰ ਉਹ ਆਪ ਦਾ ਸਰਕਾਰੀ ਦੇ ਵਿੱਚ ਵਿੱਚ ਬੈੱਡ ਜਿੱਥੇ ਬੈੱਡ ਬਣਾਉਣੇ ਉਹ ਉਹਦੇ ਤੌਰ ਤੇ ਆਪਣੇ ਆਪ ਕਰੇ ਕਿਉਂਕਿ ਜੇ ਟਰੱਕਾਂ ਦੀ ਢੋਆ ਢਵਾਈ ਕਰਦੇ ਨੇ ਉਹਦੇ ਤੇ ਜੇ ਜਿਹੜੀ ਸਾਡੀ 12 ਕਰਮਾ ਛੜ ਗਿਆ 65 ਫੋਰ ਛੜ ਗਿਆ ਜਿਹੜੀ 54 ਫੋਰ ਛੜ ਗਿਆ ਉਹਦੇ ਤੇ ਟਰੱਕਾਂ ਢੋਆ ਢਵਾਈ ਹੋ ਜAVE ਨੇ ਜੇ ਜਿਹੜੀ 62 ਸਹੀ ਛੜ ਗਿਆ ਉਹ 5 ਕਰਬੰਦੀ ਆ ਜੀ 30 ਫੁੱਟ 35 ਫੁੱਟ ਆ ਉਹਦੇ ਤੇ ਇਹ ਬੱਚਿਆਂ ਦੀਆਂ ਬਹੁਤ ਜ਼ਿਆਦੀਆਂ ਗੱਡੀਆਂ ਨਾ ਦੀਆਂ ਬੱਚੇ ਜਿਹੜੇ ਬੱਚੇ ਸਕੂਲਾਂ ਚ ਪੜ੍ਹਦੇ ਸਾਡੇ ਸਕੂਲ ਜਿਹੜੇ ਆ ਇਹ ਪਿੰਡ 25 ਤੋਂ 30 35 ਤੋਂ 40 ਪਿੰਡ ਜਿਹੜੇ ਉਹ ਪਿੰਡ ਜਿਹੜੇ ਇਹਨੇ ਇਹ ਇਦਾਂ ਤੇ ਆਵਾਜ਼ ਹੀ ਹੈਗੀ ਆ ਜੇ ਸਾਨੂੰ ਦੁੱਖ ਹੈਗਾ ਦਾ ਜੇ ਇਹ ਸਾਰਾ ਕੁਝ ਬਣ ਗਿਆ ਤੇ ਸਾਡਾ ਜਿਹੜਾ ਪਿੰਡਾਂ ਦਾ ਇੱਕ ਪੱਛੀਆਂ ਦਾ ਕਾਰੋਬਾਰ ਬੱਚਿਆਂ ਦਾ ਕ ਬੱਚਿਆਂ ਦੀ ਪੜ੍ਹਾਈ ਦਾ ਬਹੁਤ ਜ਼ਿਆਦਾ ਨਿਸ਼ਾਨਾ ਹੋਊਗਾ ਕਿਉਂਕਿ ਫਿਰ ਸਾਡੀਆਂ ਬੱਥਾਂ 'ਚ ਇੱਕ ਟਰੱਕ ਵੀ ਰਾਜ ਖਲੋ ਗਿਆ ਕਿਤੇ ਜਦੋਂ ਇਹ ਦੇ ਫਾਰਕਾਂ ਤੋਂ ਪਿਛਲੇ ਜਿਹੜਾ ਛਾਗਾ ਬਾਨੀਆਂ ਤੇ ਸਾਡੇ ਬੱਚਿਆਂ ਦਾ ਜਿਹੜਾ ਇਹ ਬੜਾ ਨਿਸ਼ਾਨਾ ਹੋ ਬਚਾਰੇ ਭੁੱਖੇ ਤੇ ਗੱਡੀਆਂ 'ਚ ਬੈਠੇ ਰਿਆ ਕਰਨਗੇ ਇਸ ਗੱਲ ਨੂੰ ਅਸੀਂ ਆਨੇ ਬਿਖਾਰਾ ਫਰਕ ਜਿਉਂ ਦਾ ਕਿਉਂ ਰਵੇ ਤੇ ਜੇ ਬਣਾਉਣਾ ਇਹਨਾਂ ਨੇ ਆਪ ਦਾ ਵਿੱਚ ਵਿੱਚ ਬੈੱਡ ਜੋ ਵਿੱਚ ਮਰਜੀ ਬਣਾਈ ਜਾਂ ਸਰਕਾਰ ਬਣਾਈ। ਵਾਹਿਗੁਰੂ ਜੀ ਦਾ ਖਾਸਾ ਰਾਜਵੀਰ ਸਿੰਘ ਕਿਹੜਾ ਪਿੰਡ ਜੀ ਚੌਂਡੀ ਸੋਬਾ ਸੰਗਤ ਅੱਜ ਕੀ ਮੁਸ਼ਕਲ ਆ ਰਹੀ ਹੈ ਜਿਹੜਾ ਰੇਲਵੇ ਲਾਈਨ ਤੇ ਨਾਰੇਬਾਜੀ ਕਰ ਰਹੇ ਨੇ ਇਹ ਮੁਸ਼ਕਲ ਸਾਨੂੰ ਇਹ ਆ ਰਹੀ ਆ ਇਹ ਜਿਹੜਾ ਕਰਿਆਲੇ ਦੇ ਵਿੱਚ ਸੀ 62 ਟੂ ਫਾਟਕਾ ਇਹਦੇ ਥੱਲੇ ਉਹਦੀ ਜਿਹੜਾ ਇੱਕ ਬ੍ਰਿਜ ਬਣਾ ਰਹੇ ਆ ਪਰ ਇਹ ਜਿਹੜਾ ਰਸਤਾ ਮਾਲਵੇ ਤੇ ਮਾਝੇ ਨੂੰ ਆਸੋ ਜੋੜਦਾ ਵਾ ਉਹ ਵਾਲ ਦੀ ਜਿਹੜਾ ਪਿੰਡ ਆ ਉਥੇ ਪੁਲ ਬਣਿਆ ਆ ਵੱਡਾ ਦਰਿਆ ਦੇ ਉੱਪਰ ਇਹ ਸਾ ਰਸਤੇ ਦੇ ਉੱਤੇ ਬਹੁਤ ਵੱਡੀ ਆਉ ਜਾਈ ਆ ਬਹੁਤ ਵੱਡੀਆਂ ਗੱਡੀਆਂ ਲੰਘਦੀਆਂ ਢਵਾ ਢਾਈ ਹੁੰਦੀ ਆ ਹਰ ਇੱਕ ਮਸ਼ੀਨਾ ਵੱਡੀਆਂ ਕੰਪੈਨਾਂ ਲੰਘਦੀਆਂ ਇਸ ਕਰਕੇ ਜੇ ਇੱਥੇ ਥੱਲੇਉ ਦੀ ਪੁਲ ਬਣਦਾ ਹੈ ਬ੍ਰਿਜ ਬਣਦਾ ਹੈ ਤੇ ਆਪ ਜਨਤਾ ਨੂੰ ਸਾਰੇ ਇਲਾਕੇ ਨੂੰ ਮਾਝੇ ਦੇ ਮਾਲਵੇ ਦੇ ਇਲਾਕੇ ਨੂੰ ਜਿਹੜੀ ਬਹੁਤ ਵੱਡੀ ਦਿੱਕਤ ਆਊਗੀ ਇਸ ਕਰਕੇ ਅਸੀਂ ਸੈਂਟਰ ਸਰਕਾਰ ਤੋਂ ਰੇਲਵੇ ਦੇ ਮੰਤਰੀ ਤੋਂ ਰੇਲਵੇ ਦੇ ਮੰਤਰਾਲੇ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆਂ ਕਿ ਇਹ ਜਿਹੜਾ ਪੁਲ ਹੈ ਇਹ ਤੇ ਉਹ ਜਿਹੜਾ ਉੱਚਾ ਪੁਲ ਜਿਹੜਾ ਓਵਰ ਬ੍ਰਿਜ ਉਹ ਬਣਾਇਆ ਜਾਵੇ ਜਿਹੜਾ ਥੱਲਿਓਂ ਦੀ ਹੈ ਉਸ ਦੇ ਨਾਲ ਜਿਹੜਾ ਸਾਰਾ ਇਲਾਕਾ ਮਾਲਵਾ ਦੇ ਮਾਝਾ ਆਸ ਵਿੱਚ ਜੁੜਦਾ ਹੈ ਤੋਂ ਉਹ ਹਟਵਾਈ ਹੁੰਦੀ ਹੈ ਉਸ ਦੇ ਵਿੱਚ ਸਾਨੂੰ ਬੜੀ ਬੜੀ ਪਰੇਸ਼ਾਨੀ ਆਊਗੀ ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆਂ ਕਿ ਥੱਲਿਓਂ ਦੀ ਪੁਲ ਅਸੀਂ ਨਹੀਂ ਬਣਵਾਵਾਂਗੇ ਤੇ ਜੇ ਪੁਲ ਬਣਾਣਾ ਉਦੋਂ ਮਨਜ਼ੂਰੀ ਲੈ ਕੇ ਸਾਨੂੰ ਉੱਪਰ ਦਾ ਬ੍ਰਿਜ ਬਣਾ ਕੇ ਦਿੱਤਾ ਜਾਵੇ ਫਿਰ ਸਾਡੇ ਮੁਸ਼ਕਲ ਹੱਲ ਹੋ ਗਈ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ